Let's see, I am innocent. ਮੈਂ ਬਿਲਕੁਲ ਬੇਕਸੂਰ ਹਾਂ। ਇਹ ਮੈਂ ਅਪੀਲ ਕਰਨ ਦਾ ਮੈਨੂੰ ਪੂਰਾ ਹੱਕ ਹੈ। ਹਾਈ ਕੋਰਟ, ਮੈਂ ਹਾਈ ਕੋਰਟ ਜਾਵਾਂਗਾ, ਮੈਨੂੰ ਪੂਰਾ ਨਿਆਂ ਉੱਥੋਂ ਮਿਲੇਗਾ। ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਿਹਨੇ ਫਸਾਇਆ ਨਹੀਂ ਹੈ, ਉੱਪਰ ਵਾਲਾ ਜਾਣੇਗਾ ਕੀ ਕਰਨਾ ਹੈਗਾ। ਹੁਣ
ਤੁਸੀਂ ਕਹਿੰਦੇ ਹੋ ਨਾ ਤੁਸੀਂ ਬੇਗੁਨਾਹ ਹੋ।
ਮੈਂ ਬੇਗੁਨਾਹ। ਜੇ ਕੋਈ ਟੈਲੀਫੋਨ ਤੇ ਰੇਪ ਹੁੰਦਾ, ਕੋਈ ਦੱਸੋ ਲਾਅ ਹੈਗਾ।
ਗੁਰਦਾਸਪੁਰ ਦੇ ਸਾਬਕਾ ਐਸਪੀ ਸਲਵਿੰਦਰ ਸਿੰਘ ਨੂੰ ਬਲਾਤਕਾਰ ਦੇ ਮਾਮਲੇ ਵਿੱਚ ਅਦਾਲਤ ਨੇ ਦਸ ਸਾਲ ਦੀ ਸਜ਼ਾ ਸੁਣਾਈ ਹੈ। ਸਲਵਿੰਦਰ ਸਿੰਘ ਉੱਪਰ ਮਹਿਲਾ ਪੁਲਿਸ ਕਰਮਚਾਰੀ ਤੇ ਵੀ ਛੇੜਛਾੜ ਦੇ ਇਲਜ਼ਾਮ ਸਨ। ਵਿਵਾਦਾਂ ਵਿੱਚ ਘਿਰਨ ਤੋਂ ਬਾਅਦ ਸਲਵਿੰਦਰ ਸਿੰਘ ਨੂੰ ਸੇਵਾਮੁਕਤ ਕਰ ਦਿੱਤਾ ਸੀ। ਸਲਵਿੰਦਰ ਸਿੰਘ ਦਾ ਨਾਂ ਪਠਾਨਕੋਟ ਅੱਤਵਾਦੀ ਹਮਲੇ ਵਿੱਚ ਵੀ ਸਾਹਮਣੇ ਆਇਆ ਸੀ। ਇਸ ਮਾਮਲੇ ਤੋਂ ਬਾਅਦ ਸਾਬਕਾ ਐਸਪੀ ਉੱਤੇ ਹੋਰ ਵੀ ਕਈ ਇਲਜ਼ਾਮ ਲੱਗੇ ਸਨ।
Let's see, I am innocent. ਮੈਂ ਬਿਲਕੁਲ ਬੇਕਸੂਰ ਹਾਂ। ਇਹ ਮੈਂ ਅਪੀਲ ਕਰਨ ਦਾ ਮੈਨੂੰ ਪੂਰਾ ਹੱਕ ਹੈ। ਹਾਈ ਕੋਰਟ, ਮੈਂ ਹਾਈ ਕੋਰਟ ਜਾਵਾਂਗਾ, ਮੈਨੂੰ ਪੂਰਾ ਨਿਆਂ ਉੱਥੋਂ ਮਿਲੇਗਾ। ਬਸ, that's it.
Sir, ਤੁਸੀਂ ਕੀ ਸਮਝਦੇ ਹੋ ਜਿਹੜੀ ਸਜ਼ਾ ਹੋਈ ਹੈ ਇਹਦੇ ਵਿੱਚ?
ਨਾ ਕੋਈ ਹੈਗੀ ਸੀ ਇਹਦੇ ਵਿੱਚ ਕੋਈ ਐਵੀਡੈਂਸ, ਓਨਲੀ ਟੈਲੀਫੋਨ ਦੇ ਉੱਤੇ ਹੈਗੀ ਸੀ ਰਿਕਾਰਡਿੰਗ। ਰਿਕਾਰਡਿੰਗ ਮੇਰੀ ਆਈ ਨਹੀਂ, ਠੀਕ ਹੈ ਨਾ? ਨਾ ਰਿਕਾਰਡਿੰਗ ਆਈ ਹੈ, ਉਹ ਫਿਰ ਨੈਗੇਟਿਵ ਆਈ ਹੈ। ਹੋਰ ਕੋਈ ਪ੍ਰੂਫ ਨਹੀਂ ਕਿਤੇ ਦਾ, ਕਿਸੇ ਕਿਸੇ ਦਾ ਕੋਈ ਪ੍ਰੂਫ ਨਹੀਂ ਹੈਗਾ ਕਿ ਜਿਹੜੀ ਮੇਰੀ ਲਾਈਨ, ਨਾ ਕੋਈ ਕਾਰ ਰਿਕਾਰਡ ਹੈਗਾ, ਨਾ ਕਿਸੇ ਕਿਸਮ ਦਾ ਹੋਰ ਕੋਈ ਮੌਕੇ ਤੇ ਐਵੀਡੈਂਸ ਹੈ ਗਏ ਜਾਏ ਹੋਰ ਕਿਸੇ ਕਿਸਮ। ਬਾਕੀ ਮੈਨੂੰ ਹੱਕ ਪੂਰਾ ਅਪੀਲ ਕਰਨ ਦਾ, ਮੈਂ ਹਾਈ ਕੋਰਟ ਜਾਵਾਂਗਾ, that's it. ਉਹ ਉੱਪਰ ਵਾਲਾ ਜਾਣਦਾ ਜੀ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਿਹਨੇ ਫਸਾਇਆ ਨਹੀਂ ਹੈ, ਉੱਪਰ ਵਾਲਾ ਜਾਣੇਗਾ ਕੀ ਕਰਨਾ ਹੈਗਾ। ਹੁਣ
ਤੁਸੀਂ ਕਹਿੰਦੇ ਹੋ ਨਾ ਤੁਸੀਂ ਬੇਗੁਨਾਹ ਹੋ।
ਮੈਂ ਬੇਗੁਨਾਹ। ਜੇ ਕੋਈ ਟੈਲੀਫੋਨ ਤੇ ਰੇਪ ਹੁੰਦਾ, ਕੋਈ ਦੱਸੋ ਲਾਅ ਹੈਗਾ। ਕਿਸੇ ਡਿਟੇਲ ਨਹੀਂ, ਕੋਈ ਟੈਲੀਫੋਨ ਦੀ ਡਿਟੇਲ ਜਿਹਨਾਂ ਤੁਹਾਡੀ ਮੈਂ ਲਿੰਕ ਕਰਦੀ ਹੋਵੇ ਕਿ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ। ਫੇਕ ਐਵੀਡੈਂਸ ਕਿਸੇ ਦੀ ਲੜਕੀ ਦੇ ਕਹਿਣ ਨਾਲ ਥੋੜਾ ਕੁਝ ਹੋ ਜਾਏਗਾ ਕਿ ਉਹਨੇ ਕਹਿ ਤਾਂ ਉਹ ਤੁਹਾਡੇ ਖਿਲਾਫ ਵੀ ਕਹਿ ਸਕਦੀ ਹੈ।
तो आप आप हाई कोर्ट में जाएंगे?
ਹਾਂ, ਹਾਈ ਕੋਰਟ ਮੇਰਾ ਹੱਕ ਹੈ, ਮੈਂ ਜਾਵਾਂਗਾ। ਔਰ ਮੈਂ ਜਦ ਤੱਕ ਲੜਦਾ ਰਹਾ, ਜਦ ਤੱਕ ਮੇਰੀ ਜਾਨ ਨਾ ਮੈਂ ਛੱਡਨੇ ਪ੍ਰਾਣ, ਭਾਵੇਂ ਮੈਂ ਸੁਪਰੀਮ ਕੋਰਟ ਵੀ ਜਾਣਾ ਪਵੇ, ਮੈਂ ਹੱਕ ਲੜਾਂਗਾ ਪੂਰੀ ਤਰ੍ਹਾਂ ਜਦ ਤੱਕ ਮੇਰੀ ਜਾਨ ਹੈਗੀ ਹੈ। ਹਾਰਦਾ ਨਹੀਂ ਮੈਂ, ਨਾ ਪਹਿਲਾਂ ਹਾਰਿਆ ਨਾ ਹੁਣ ਹਾਰਿਆ। ਪਹਿਲਾਂ ਵੀ ਠੀਕ ਸੀ, ਉਦੋਂ ਵੀ ਨਿਕਲ ਆਇਆ ਤੇ ਹੁਣ ਹੀ ਮੈਂ ਹਾਈ ਕੋਰਟ 'ਚ ਵੀ ਨਿਕਲਾਂਗਾ ਸਾਹਿਬ। Thank you.
ਅੱਜ ਐਸਪੀ ਸਲਵਿੰਦਰ ਵਾਲੇ ਕੇਸ ਵਿੱਚ ਮਾਨਯੋਗ ਅਦਾਲਤ ਸਾਹਿਬ ਨੇ ਆਪਣਾ ਫੈਸਲਾ ਸੁਣਾਇਆ, ਜਿਹਦੇ ਵਿੱਚ ਐਸਪੀ ਸਲਵਿੰਦਰ ਨੂੰ ਤਿੰਨ ਸੌ ਛਿਹੱਤਰ ਤੇ ਪੀਸੀ ਐਕਟ ਦੋਨਾਂ ਦੇ ਵਿੱਚ ਹੀ ਦੋਸ਼ੀ ਮੰਨਦੇ ਹੋਏ ਤਿੰਨ ਸੌ ਛਿਹੱਤਰ ਦੇ ਵਿੱਚ ਦਸ ਸਾਲ ਇੰਪ੍ਰਿਜ਼ਨਮੈਂਟ ਤੇ ਪੀਸੀ ਐਕਟ ਦੇ ਵਿੱਚ ਪੰਜ ਸਾਲ ਇੰਪ੍ਰਿਜ਼ਨਮੈਂਟ ਕੀਤੀ ਹੈ ਤੇ ਨਾਲ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਗਾਇਆ। ਬਾਕੀ ਜਿਹੜੀ ਕੰਪਲੇਨੈਂਟ ਸੀ, ਉਹਨਾਂ ਨੂੰ ਡਾਇਰੈਕਸ਼ਨ ਵੀ ਦਿੱਤੀ ਹੈ ਵੀ ਜਿਹੜਾ ਉਹਨਾਂ ਨੂੰ ਮੁਆਵਜ਼ਾ ਬਣਦਾ ਸਟੇਟ ਵੱਲੋਂ, ਉਹ ਫ੍ਰੀ ਲੀਗਲ ਏਡ ਦੇ ਜਿਹੜੇ ਦਫ਼ਤਰ ਆ, ਉਹਦੇ ਵਿੱਚੋਂ ਜਾ ਕੇ ਉਹ ਆਪਣਾ ਮੁਆਵਜ਼ੇ ਲਈ ਐਪਲੀਕੇਸ਼ਨ ਦੇ ਸਕਦੇ ਨੇ।
ਕਦੋਂ ਕੇਸ ਰਜਿਸਟਰ ਹੋਇਆ?
ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਕੇਸ ਰਜਿਸਟਰ ਹੋਇਆ ਸੀ, ਜਿਹਦੇ ਵਿੱਚ ਪ੍ਰੋਸੀਕਿਊਸ਼ਨ ਵੱਲੋਂ ਆਪਣੇ ਬਾਰਾਂ ਗਵਾਹ ਭੁਗਤਾਏ ਗਏ ਤੇ ਡਿਫੈਂਸ ਦਾ ਵੀ ਮੌਕਾ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਆਪਣੇ ਸੱਤ ਗਵਾਹ ਭੁਗਤਾਏ।
ਜਿਹੜੀ ਅਹ, ਸਜ਼ਾ ਸੁਣਾਈ ਗਈ ਹੈ, ਇਹ ਪੈਰਲਲ ਚੱਲੇਗੀ ਤੁਹਾਨੂੰ?
ਹਾਂ, ਪੈਰਲਲ ਚੱਲੇਗੀ। ਇਹ ਦੋਨੇ ਸਜ਼ਾਵਾਂ ਇਕੱਠੀਆਂ ਚੱਲਣਗੀਆਂ, ਮੀਨਸ ਵੀ ਦਸ ਸਾਲ ਜਿਹੜੀ ਹੈ ਉਹਨੂੰ ਅ, ਜਿਹੜੀ ਹੈ ਘੱਟੋ ਘੱਟ ਭੁਗਤਣੀ ਪਏਗੀ। ਜਿਹਦੇ ਵਿੱਚ ਦੋਸ਼ੀ ਨੇ ਵੀ ਕਿਹਾ ਵੀ ਮੇਰੇ ਜਿਹੜੇ ਬੱਚੇ ਰੁੱਲ ਜਾਣਗੇ, ਪਰ ਜੱਜ ਸਾਹਿਬ ਨੇ ਕਿਹਾ ਵੀ ਤੁਸੀਂ ਆਪਣੀ ਪਬਲਿਕ ਜਿਹੜੀ ਤੁਹਾਡਾ ਅਥਾਰਟੀ ਸੀ, ਤੁਸੀਂ ਉਹਨੂੰ ਮਿਸਯੂਜ਼ ਕੀਤਾ, ਇਸ ਕਰਕੇ ਲਾਅ ਦੇ ਵਿੱਚ ਦਸ ਸਾਲ ਤੋਂ ਥੱਲੇ ਪ੍ਰੋਵੀਜ਼ਨ ਨਹੀਂ ਹੈਗੀ ਸਜ਼ਾ ਦੀ।
ਜਿਹੜੇ ਉਹ ਦੱਸਦੇ ਕਿ ਅਹ, ਖੁਦ ਜਿਹੜੇ ਅਹ, ਦੋਸ਼ੀ ਨੇ ਉਹ ਕਹਿ ਗਏ ਕਿ ਮੈਂ ਬੇਗੁਨਾਹ ਵਾਂ ਤੇ ਮੈਂ ਅੱਗੇ ਕੋਰਟ ਦੇ ਵਿੱਚ ਵੀ ਜਾਵਾਂਗਾ ਇਹਨੂੰ ਲੈ ਕੇ।
ਕੋਰਟ ਨੇ ਉਹਨਾਂ ਨੂੰ ਗਿਲਟੀ ਹੋਲਡ ਕੀਤਾ, ਇਸ ਕਰਕੇ ਉਹਨਾਂ ਦਾ ਕਹਿਣਾ ਹੁਣ ਬੇਗੁਨਾਹ ਜਿਹੜਾ ਉਹ ਮੰਨਿਆ ਨਹੀਂ ਜਾਂਦਾ, ਕਿਉਂਕਿ ਕੋਰਟ ਨੇ ਉਹਨਾਂ ਨੂੰ ਤੱਥਾਂ ਦੇ ਆਧਾਰ ਤੇ, ਐਵੀਡੈਂਸ ਦੇ ਆਧਾਰ ਤੇ ਜਿਹੜਾ ਉਹਨੂੰ ਦੋਸ਼ੀ ਮੰਨਿਆ।
ਲੇਕਿਨ ਸਲਵਿੰਦਰ ਸਲਵਿੰਦਰ ਸਿੰਘ ਨੇ ਕਿਹਾ ਕਿ ਉਹ ਸਿਰਫ ਆਡੀਓ ਜਿਹੜੇ ਸਬੂਤ ਪੇਸ਼ ਕੀਤੇ ਗਏ ਨੇ।
ਅ, ਨਹੀਂ, ਆਡੀਓ ਇੱਕ ਸਹਾਇਕ ਮੰਨਿਆ ਜਾਂਦਾ, ਪਰ ਜਿਹੜੀ ਲੜਕੀ ਦਾ ਬਿਆਨ ਸੀ ਉਹ ਮੁੱਖ ਸੀ ਤੇ ਨਾਲ ਉਹਨੂੰ ਕੋਰੋਬੋਰੇਟ ਕਰਨ ਵਾਸਤੇ ਉਹਨਾਂ ਦੇ ਹਸਬੈਂਡ ਨੇ ਜੋ ਉਹਨਾਂ ਨੇ ਰਿਸ਼ਵਤ ਮੰਗੀ ਸੀ ਤੇ ਜਿਹੜੇ ਉਹਨਾਂ ਦੇ ਹਸਬੈਂਡ ਵੱਲੋਂ ਰਿਸ਼ਵਤ ਦਿੱਤੀ ਗਈ ਸੀ, ਉਹ ਸਾਰਾ ਹੀ ਜਿਹੜਾ ਪ੍ਰੂਫ ਇਕੱਠਾ ਕਰਦਾ। ਸਿਰਫ ਆਡੀਓ ਦੇ ਬੇਸ ਦੇ ਉੱਤੇ ਉਹਨਾਂ ਨੂੰ ਸਜ਼ਾ ਨਹੀਂ ਹੋਈ, ਜਿਹੜੀ ਔਰਲ ਐਵੀਡੈਂਸ ਵੀ ਕੋਰਟ ਨੇ ਦੇਖੀ।
ਕਾਨੂੰਨੀ ਪਹਿਲੂ ਕੀ ਰਹਿਣਗੇ? ਪੰਦਰਾਂ ਸਾਲ ਦੀ ਟੋਟਲ ਉਹਨਾਂ ਨੂੰ ਸਜ਼ਾ ਹੈ ਦੋਨਾਂ ਕੇਸਾਂ
ਟੋਟਲ ਪੰਦਰਾਂ ਸਾਲ ਆ, ਬਟ ਜਿਹੜੀ ਉਹ ਮੈਕਸਿਮਮ ਦਸ ਸਾਲ ਆ ਉਹ ਹੀ ਚੱਲੇਗੀ, ਦੂਸਰੀ ਜਿਹੜੀ ਉਹਦੇ ਨਾਲ ਹੀ ਚੱਲੇਗੀ।
ਨਾਲ।
ਨੇ ਜੋ ਵੀ ਫੈਸਲਾ ਕੀਤਾ ਵਾ ਬੜੇ ਸੰਜੀਦਗੀ ਨਾਲ, ਹਰ ਪੱਖ ਤੋਂ ਢੰਗ ਨਾਲ। ਉਹਨਾਂ ਦੇ ਵਕੀਲਾਂ ਦੀਆਂ ਇਹ ਵੀ ਸੀ ਦਲੀਲਾਂ ਫਿਰ ਵੱਧ ਵੱਧ ਸਜ਼ਾ, ਪਰ ਘੱਟੋ ਘੱਟ ਦਸ ਸਾਲ ਬਣਦੀ ਸੀ, ਉਹਨਾਂ ਨੇ ਦਿੱਤੀ ਹੈ। ਮੈਂ ਮਾ- ਪ੍ਰੇਮ ਕੁਮਾਰ ਜੀ ਐਡੀਸ਼ਨਲ ਸੈਸ਼ਨ ਜੱਜ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਸਪੋਰਟਿੰਗ ਅਫਸਰ ਪੁਲਿਸ ਅਫਸਰ ਰਹੇ ਨੇ ਇਮਾਨਦਾਰ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਸੰਨ ਦੋ ਹਜ਼ਾਰ ਚੌਦਾਂ 'ਚ ਮਾਨਯੋਗ ਡੀਜੀਪੀ ਦਿਨਕਰ ਗੁਪਤਾ ਜੀ ਨੇ ਸਾਡੀ ਮਦਦ ਕੀਤੀ, ਅੱਜ ਉਹ ਡੀਜੀਪੀ ਬਣੇ ਨੇ, ਏਡੀਜੀਪੀ ਸੀ ਉਦੋਂ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹਾਂ। ਗੁਲਨੀਤ ਸਿੰਘ ਖੁਰਾਨਾ ਨੇ ਵੀ ਸਾਡੀ ਮਦਦ ਕੀਤੀ ਪਠਾਨਕੋਟ ਦੇ ਆਈਪੀਐਸ, ਐਸਐਸਪੀ ਮੋਗਾ ਲੱਗੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹਾਂ। ਇਮਾਨਦਾਰੀ ਦਾ ਤੇ ਸਾਨੂੰ ਇਨਸਾਫ ਜਿਹੜਾ ਵਾ, ਇਹਦਾ ਮਤਲਬ ਸਮਾਜ 'ਚ ਇਨਸਾਫ ਹੈਗਾ। ਜੇ ਕਰਪਟ ਅਫਸਰ ਨਾ ਹੋਣ ਜਾਂ ਕੋਈ ਨਾ ਵਿਕੇ, ਆਪਣਾ ਆਪ ਨੂੰ ਨਾ ਵੇਚੇ ਤੇ ਇਨਸਾਫ ਮਿਲ ਸਕਦਾ ਵਾ। ਇਹੋ ਹੀ ਬੇਨਤੀ ਹੈ ਵੀ ਲੜਦੇ ਰਹੋ ਤੇ ਕਾਮਯਾਬ ਮਿਲਦੀ ਮਿਲਦੀ ਹੈ। ਪਰਮਾਤਮਾ ਤੇ ਇੱਕ ਆਸ ਰੱਖ ਕੇ ਲੜੇ ਆ, ਕੋਈ ਸਾਡੀ ਪੈਰਵਾਈ ਕਰਨ ਵਾਲਾ ਨਹੀਂ, ਇੱਕ ਅਸੀਂ ਤੇ ਇੱਕ ਰੱਬ ਡੇ ਆ ਤੇ ਸਾਡੇ ਢਕਾਲਾ ਸਾਹਿਬ।
ਗੁਰਦਾਸਪੁਰ ਤੋਂ ਜਸਵਿੰਦਰ ਬੇਦੀ ਦੀ ਰਿਪੋਰਟ।